ਥੱਕ ਗਈ, ਪੁਲਿਸ ਨਹੀਂ ਥੱਕ ਗਈ, ਸੰਗਰੂਰ ਪ੍ਰਸ਼ਾਸਨ ਥੱਕ ਗਿਆ। ਕੱਲ੍ਹ ਜਿਹੜਾ ਸੰਗਰੂਰ ਦੇ ਵਿੱਚ 4 ਤਰੀਕ ਨੂੰ, 3 ਤਰੀਕ ਨੂੰ ਭਾਨੇ ਸਿੱਧੂ ਦੀ ਰਿਹਾਈ ਵਾਸਤੇ ਪ੍ਰੋਟੈਸਟ ਹੋਇਆ। ਇਸ ਦੇ ਦੌਰਾਨ ਸੰਗਰੂਰ ਪ੍ਰਸ਼ਾਸਨ ਦਾ, ਪੰਜਾਬ ਸਰਕਾਰ ਦਾ, ਪੰਜਾਬ ਦੇ ਪ੍ਰਸ਼ਾਸਨ ਦਾ ਜਿਹੜਾ ਜ਼ੋਰ ਲੱਗਿਆ, ਇਹਦਾ ਜਿਹੜਾ ਇੱਕ ਝਲਕ ਹੈ ਤੁਹਾਨੂੰ ਦੱਸਣ ਲੱਗਿਆ ਕਿ ਅੱਜ 4 ਤਰੀਕ ਨੂੰ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ BA TET pass, art and craft, multipurpose, math, science, overage, underage ਸਾਰਿਆਂ ਨੇ ਇਕੱਠੇ ਹੋ ਕੇ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਕਰਨਾ ਸੀ। ਤਾਂ ਰਾਤ ਸੰਗਰੂਰ ਪ੍ਰਸ਼ਾਸਨ ਵਾਰ-ਵਾਰ ਇਸ ਗੱਲ ਦਾ ਵਾਸਤਾ ਪਾ ਕੇ ਅੱਜ ਦਾ ਪ੍ਰੋਗਰਾਮ ਰੱਦ ਕਰਵਾਉਣ ਲਈ ਆਖਦਾ ਰਿਹਾ। ਕਹਿੰਦੇ ਜੀ ਸੰਗਰੂਰ ਦਾ ਪ੍ਰਸ਼ਾਸਨ ਥੱਕ ਗਿਆ, ਪੁਲਿਸ ਥੱਕੀ ਪਈ ਹੈ, ਸਰਕਾਰ ਥੱਕੀ ਪਈ ਹੈ, ਇਸ ਕਰਕੇ ਤੁਸੀਂ ਜਿਹੜਾ 4 ਤਰੀਕ ਦਾ ਬੇਰੁਜ਼ਗਾਰ ਸਾਂਝੇ ਮੋਰਚੇ ਦਾ ਜਿਹੜਾ ਪ੍ਰੋਟੈਸਟ ਹੈ, ਇਹਨੂੰ ਰੱਦ ਕਰੋ। ਤੁਹਾਨੂੰ ਜਿਹੜਾ ਇਸ ਸੰਬੰਧੀ ਸਿੱਖਿਆ ਮੰਤਰੀ, ਸਿਹਤ ਮੰਤਰੀ, ਮੁੱਖ ਮੰਤਰੀ, ਸਬ ਕਮੇਟੀ ਜਿਹਦੇ ਨਾਲ ਵੀ ਸੰਭਵ ਹੋ ਸਕਿਆ ਮੀਟਿੰਗ ਕਰਵਾਈ ਜਾਣੀ ਹੈ। ਤਾਂ ਪੰਜਾਬ ਦੇ ਬੇਰੁਜ਼ਗਾਰ ਕਿੰਨੇ ਦਰਿਆ ਦਿਲ ਹੈ। ਤਾਂ ਸਾਂਝੇ ਮੋਰਚੇ ਨੇ ਜਦੋਂ ਇਸ ਸੰਬੰਧੀ ਰਾਏ ਕੀਤੀ ਤਾਂ ਬੇਰੁਜ਼ਗਾਰਾਂ ਨੇ ਸੋਚਿਆ ਕਿ ਥੱਕੇ ਹੋਏ ਪ੍ਰਸ਼ਾਸਨ ਦੇ ਨਾਲ, ਥੱਕੇ ਹੋਏ ਮੁਲਾਜ਼ਮਾਂ ਦੇ ਨਾਲ ਟੱਕਰ ਲੈਂਦੇ ਪੰਜਾਬ ਦੇ ਬੇਰੁਜ਼ਗਾਰ ਸੋਭਦੇ ਨਹੀਂ। ਇਸ ਕਰਕੇ ਰਾਤ ਕੱਲ੍ਹ 3 ਤਰੀਕ ਨੂੰ ਬੇਰੁਜ਼ਗਾਰ ਸਾਂਝੇ ਮੋਰਚੇ ਦਾ ਪ੍ਰੋਗਰਾਮ ਮੁਲਤਵੀ ਕੀਤਾ ਗਿਆ। ਤਾਂ ਪੰਜਾਬ ਸਰਕਾਰ, ਪੰਜਾਬ ਦਾ ਪ੍ਰਸ਼ਾਸਨ ਪੰਜਾਬ ਦੇ ਲੋਕਾਂ ਦੀਆਂ ਮੰਗਾਂ ਨਹੀਂ ਮੰਨ ਰਿਹਾ, ਮੰਗਾਂ ਪੂਰੀਆਂ ਨਹੀਂ ਕਰ ਰਿਹਾ। ਬੇਰੁਜ਼ਗਾਰ ਜਾਂ ਪੰਜਾਬ ਦੇ ਲੋਕ ਸੰਘਰਸ਼ ਕਰ ਰਹੇ ਨੇ, ਤਾਂ ਪੂਰੀ ਤਰ੍ਹਾਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ 2 ਸਾਲਾਂ ਦੇ ਵਿੱਚ ਥੱਕ ਚੁੱਕਿਆ ਹੈ। ਇਹ ਬੇਰੁਜ਼ਗਾਰਾਂ ਦੀ ਦਰਿਆਦਿਲੀ ਹੈ ਕਿ ਸਰਕਾਰ ਦੇ ਪ੍ਰਸ਼ਾਸਨ ਦੇ ਥੱਕੇ ਹੋਣ ਕਰਕੇ 4 ਤਰੀਕ ਦਾ ਜਿਹੜਾ ਸੰਗਰੂਰ ਦਾ ਪ੍ਰਸ਼ਾਸਨ ਦਾ, ਸੰਗਰੂਰ ਦਾ ਪ੍ਰੋਟੈਸਟ ਹੈ ਬੇਰੁਜ਼ਗਾਰ ਸਾਂਝੇ ਮੋਰਚੇ ਦਾ, ਉਹ ਰੱਦ ਕੀਤਾ ਗਿਆ। ਇਹ ਹੈ ਪੰਜਾਬ ਸਰਕਾਰ ਦੇ ਥੱਕੇ ਹੋਣ ਦਾ ਸਬੂਤ ਜੀ।